ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜਿਓ Shonki Pb ਤੀਹ ਚੈਨਲ ਦੇ ਨਾਲ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਹਰੀਕੇ ਕਲਾਂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਦੋਸਤੋ, ਤੇ ਇੱਥੇ ਹਰ ਮੰਗਲਵਾਰ ਨੂੰ ਬੱਕਰਾ ਮੰਡੀ ਲੱਗਦੀ ਆ। ਉਹ ਦੋਸਤੋ ਲੱਗ ਚੁੱਕੀ ਆ, ਚੰਗੇ ਜਾਨਵਰ ਇੱਥੇ ਆਉਂਦੇ ਆ ਹਰ ਮੰਗਲਵਾਰ ਨੂੰ। ਸੂਰੇ ਵਾਲਾ ਰੋਡ ਤੇ ਆ ਮੰਡੀ ਇਹ ਦੋਸਤੋ। ਇਹ ਬਹੁਤ ਵਧੀਆ ਸੌਦੇ ਹੁੰਦੇ ਆ, ਪ੍ਰਬੰਧ ਦਾਣਾ ਮੰਡੀ ਦੇ ਵਿੱਚ ਹਰ ਇੱਕ ਤਰ੍ਹਾਂ ਦੇ ਹੁੰਦੇ ਆ, ਤੇ ਜਿਵੇਂ ਵੀ ਕੋਈ ਸੌਦਾ ਹੋਇਆ ਤੁਹਾਨੂੰ ਲਾਈਵ ਦਿਖਾਵਾਂਗੇ। ਜੁੜੇ ਰਹੋ ਆਪਣੇ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ। ਜਲਦੀ ਮਿਲਦੇ ਆ ਨਵੀਂ ਵੀਡੀਓ ਦੇ ਨਾਲ ਤੇ ਵਿਖਾਉਣੇ ਆ ਤੁਹਾਨੂੰ ਲਾਈਵ ਸੌਦੇ। ਲਓ ਵੀ ਸੱਜਣੋ, ਆ ਬੱਕਰਾ ਵਿਕਿਆ harikekalan bakramandi ਤੇ। ਪਹਿਲਾ ਸੌਦਾ ਸ਼ੁਰੂ ਸ਼ੁਰੂਆਤ ਦੇ ਵਿੱਚ ਕੀਤਾ, ਸਵੇਰ ਸਵੇਰ ਦਾ ਟਾਈਮ ਆ, ਤੇ ਇਹ ਬਾਈ ਕੋਲੇ ਸੀਗਾ, ਮੜਾਕ ਵਾਲੇ ਕੋਲੇ, ਸੇਵਕ ਕੋਲੇ, ਤੇ ਲਿਆ ਬਾਬੇ ਬਿੱਲੂ ਨੇ ਆ। ਤੇ ਕਿੰਨੇ ਦਾ ਲਿਆ ਬਾਬਾ?
ਦਸ ਉਧਰ ਬੋਲ
ਲਿਖਾਈ ਇਹਨੇ ਕਰਾਉਣੀ ਦੋ ਹਜ਼ਾਰ ਆ।
ਬਾਈ ਸੌ ਦਾ ਲਿਆ ਜੀ, ਲਿਖਾਈ ਇਹਨੇ ਕਰੋਣੀ।
ਠੀਕ ਆ, ਨਹੀਂ ਜਾਇਜ਼ ਦੱਸੋ।
ਦੋ ਹਜ਼ਾਰ ਦਾ ਲਿਖਾਈ ਆਪੋ ਆਪਣੀ ਹੈ।
ਠੀਕ ਆ,
ਆ ਲੈ, ਆਪਾਂ ਸਰਪੰਚ ਨੇ ਕਹਿਤਾ, ਮੈਂ ਤਾਂ ਬੋਲੇ
ਚਲੋ ਠੀਕ ਆ, ਗਿਣੋ ਪੈਸੇ।
ਚਲ ਆਪੋ
ਨਹੀਂ।
ਨਹੀਂ ਮੰਗਣਾ ਦਾ ਹੱਕ ਆ ਪਹਿਲਾਂ ਬਈ। ਲਓ ਵੀ ਆਹ ਬੱਕਰੇ ਦਾ ਸੌਦਾ ਚੱਲਦਾ।
ਉਹ ਵੇਚਤੀ ਝੋਟੀ ਨਾਲੇ ਪਝੱਤਰ ਹਜ਼ਾਰ ਤੇ ਪੰਜ ਸੌ ਦੀ ਕੱਲ ਹੀ ਵੇਚੀ।
ਲੈਣੀ ਵੀ
ਕਿੰਨੇ ਦਾ?
ਨਹੀਂ ਪੰਦਰਾਂ ਕਿਲੋ ਹੋਊਗਾ, ਮੈਂ ਸਾਢੇ ਪੰਜ ਸੌ ਹੀ ਲਾਤਾ। ਮਾਰੀ ਮੜਾ ਤੂੰ ਮੈਂ
ਹੂੰ ਮੈਨੂੰ ਤਾਂ ਜ਼ਿਆਦਾ ਲੱਗਦਾ ਯਾਰ।
ਕਿੰਨਾ ਮਾਰ ਲਾ ਹੱਥ, ਕਿੰਨਾ ਹੋਊਗਾ ਫਿਰ?
ਵਧੀਆ।
ਹੈਂ ਬਿੱਲੂ ਦੱਸ ਬਈ ਕਿੰਨਾ?
ਇਹ ਬਿੱਲੂ ਤੋਂ ਹੱਥ ਮਰਾਓ, ਉਹਦਾ ਹੱਥ ਪੂਰਾ।
ਬਿੱਲੂ ਆ ਤਾਂ ਮੋਟਾ ਹੀ ਆ ਫਿਰ,
ਬਿੱਲੂ ਤਾਂ ਸਾਰਾ ਹੀ ਦੱਸ।
ਬਿੱਲੂ ਦੇ ਐਸਟੀਮੇਟ ਦਾ ਫਿਰ ਤੈਨੂੰ ਪਤਾ ਹੀ ਹੈ।
ਮੋਟੇ ਹੀ ਆ।
ਹਾਂ ਚੱਲ ਵੀ। ਹੈਂ
ਹੋ ਗਏ, ਸਰਪੰਚਾਂ ਦੀ ਟੱਕਰ ਹੋ ਗਈ ਅੱਜ ਉਧਰ ਉਧਰੀ।
ਤਿੰਨ ਸੌ ਰੁਪਏ ਕਿਲੋ ਜੋਖ ਲਾ ਜਾ,
ਢਾਈ ਸੌ ਤੋਲਦੇ ਯਾਰ, ਤੈਨੂੰ ਕਿ ਖੜੇ ਆ ਕਿ ਨਹੀਂ ਵੀ
ਢਾਈ ਸੌ ਨੂੰ ਤਾਂ ਕਿਤੇ ਨਿਆਂ ਹੀ ਨਹੀਂ ਯਾਰ। ਤੇ ਨਹੀਂ ਵੀ
ਤੇ ਲਿਆ ਕਿਉਂ ਨਹੀਂ ਲੈ, ਦੱਸ ਯਾਰ।
ਬਾਲ ਮਿਲੀ ਜਾਂਦਾ ਪਿੰਡਾਂ ਦੇ ਬਾਹਰ,
ਆਪਾਂ ਕਹਿੰਦੇ ਹੁੰਦੇ, ਆਪਾਂ ਦੱਸ ਦੇਣਾ ਸੀ, ਉਹਦੀ ਕਹਿੰਦੇ ਹਾਂ ਵੀ
ਨੇੜੇ ਹੁੰਦਾ ਦਿਖਿਆ।
ਭੱਜ ਕੇ ਆਊਗਾ ਦੂਰੋਂ।
ਤੇ ਬਿੱਲੂ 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 ਨੂੰ ਕਰੀਏ ਨੇੜੇ ਫਿਰ ਤੇਰੇ
ਹਾਂ ਹਾਂ ਹਾਂ
ਲੈ ਭੂਮੇ ਸਾਢੇ ਅੱਠ ਦਾ ਕਰਦਾ ਮੈਂ,
ਉਹ ਹੀ ਨੇੜੇ।
ਹੈ ਬੋਲ ਬਾਈ,
ਸਾਢੇ ਅੱਠ ਦਾ। ਹੋਰ ਤੇਰਾ ਮਨ ਕੀ ਕਹਿੰਦਾ, ਤੂੰ ਵੀ ਦੱਸ ਕੋ।
ਹੋ ਗਿਆ, ਬੋਲ ਮੂੰਹੋਂ ਬਾਈ।
ਯਾਰ ਗੋਪੀ ਕਰੀ ਜਾਂਦਾ ਨਾ ਤਾਂ ਫਿਰ ਉਹਨੂੰ ਕਹਿੰਦਾ ਵੀ ਤੂੰ ਲਿਖਾ ਲਾ ਬਾਈ,
ਯਾਰ ਤੁਸੀਂ ਸਾਡੇ ਪਿੰਡ ਵਾਲੇ ਕਿਉਂ ਬਈ?
ਤੇਰਾਂ ਦਾ ਲੈ ਜੀ।
ਕੀ ਗਲਤ ਆ?
ਉਹ ਸਾਡੇ ਪਿੰਡ ਵਾਲੇ ਚੁਣੀਆਂ ਨੂੰ ਨਿੱਕੀਆਂ ਨਿੱਕੀਆਂ ਜਿਹੀਆਂ ਗੱਲਾਂ ਕਰਦੇ ਨੇ, ਇੱਕੋ ਮਾਰਨ ਨੂੰ ਸੱਟ ਮਾਰੋ ਚਾਹੇ ਤਾਂ ਖੜਾ ਰਹੇ ਤੇ ਚਾਹੇ ਵਿਕ ਜਿਵੇਂ। ਹਾਂ ਗੱਲ ਗੱਲ ਸਵਾਦ
ਆਲੇ ਫਿਰ ਜ਼ਿਆਦਾ ਉਹ ਭੱਜ ਨੌ ਹਜ਼ਾਰ ਦਾ ਹੋ ਗਿਆ ਲਗਾਈ ਆਪੋ ਜਾ।
ਨਹੀਂ ਹੋਣਾ। ਬਸ ਠੀਕ ਹੈ। ਭੈਣ ਦੇ ਨਾਲ ਭੱਜੇ, ਇੱਕ ਤਾਂ ਭੱਜੇ, ਨਹੀਂ ਹੋਣਾ, ਇੱਕ ਤਾਂ ਭੱਜੇ।
ਉਹ ਸਹੀ ਹੈ ਯਾਰ, ਸਹੀ ਹੈ ਵਾਲਾ। ਹੋਰ
ਇੱਕ ਤਾਂ ਭੱਜੇ ਗੱਲ
ਲੈ ਭੂਮੇ
ਕਿੰਨੇ ਦਾ ਕਰਤਾ?
ਤੇ ਉਹ ਆਖਦਾ
ਨੌ ਹਜ਼ਾਰ ਦਾ ਕਹਿੰਦਾ ਜਿੱਥੇ ਵਾਲਾ ਤਰਦਾ ਵਾਲਾ ਨਹੀਂ ਹੋਣਾ।
ਠੀਕ ਆ,
ਕਿਹੜਾ ਪੈਸੇ ਯਾਰ?
ਸਾਢੇ ਅੱਠ ਹਜ਼ਾਰ
ਲਓ ਵੀ ਕਿੰਨੇ ਮੰਗੇ ਬਾਈ ਬੱਕਰੇ ਦੇ ਪੈਸੇ?
ਤੇਰਾਂ ਹਜ਼ਾਰ ਰੁਪਏ ਬੱਕਰੇ।
ਲਓ ਵੀ ਤੇਰਾਂ ਹਜ਼ਾਰ ਰੁਪਿਆ।
ਇਹ ਤਾਂ ਪੰਜ ਹਜ਼ਾਰ ਤੇ ਰਹਿ ਗਈਆਂ ਉਹ।
ਤੂੰ ਤਿੰਨਾਂ ਦੀ ਗੱਲ ਕਰ। ਬੱਕਰੇ ਦਾ ਮੁੱਲ ਆ ਬਾਈ, ਬੱਕਰਾ ਕੋਈ ਐ ਥੋੜੀ ਆ। ਤੇਰੇ ਨੂੰ ਤੇਰਾ ਵੀਹ ਹਜ਼ਾਰ ਰੁਪਏ ਮੈਂ ਮ- ਨਗਾ ਤਿੰਨਾਂ ਦਾ ਮੰਗਿਆ, ਤਿੰਨੇ ਰੱਖ ਲੈ, ਤੇਰੇ ਨੂੰ ਵੱਧ ਹੋਣ ਘੱਟ ਹੋਣ, ਸਾਨੂੰ ਤਿੰਨ ਲੱਭਾ ਤੇ ਵੱਟ ਲਾ। ਹਾਂ ਕਰ ਲਾ।
ਕਿੰਨੇ ਕਿੰਨੇ ਦੀਆਂ ਦੇਣੀਆਂ ਇਹਨੂੰ?
ਹੈ ਮੈਨੂੰ ਵੀਹ ਹਜ਼ਾਰ ਰੁਪਏ ਤਿੰਨੇ ਨਾ ਗਈ
ਆਪਣੇ ਚੱਲਦੀਆਂ ਹੀ ਉਹ ਆਪਣੇ ਜਿਹੜਾ ਜਾਨਵਰ ਚੱਲਣਾ ਉਹਦੇ ਲਾਉਣਾ।
ਟੋਕੀ ਲਾਉਣਾ ਵੀਹ ਹਜ਼ਾਰ ਮੰਗਿਆ ਬਾਈ ਤਿੰਨਾਂ ਨਗਾਂ ਦਾ।
ਕੰਜਰ ਦੇ ਕਦੋਂ ਝੋਲਾ ਲਾਇਆ ਇਹਨੂੰ ਕੌਣ ਉਹ ਨਾ ਮੱਖੀਆਂ ਪੈਂਦੀਆਂ ਦੇਖਦੇ ਯਾਰ।
ਥਣ ਤੇ ਤਾਰ
ਖਰਾਬ ਆ ਜੀ।
ਥਣ ਤੇ ਤਾਰ ਵੱਜੀ।
ਐ ਕਰ, ਡੁੱਡ ਮੁੱਲ ਕਰ ਯਾਰ।
ਨਹੀਂ ਜੀ, ਤਿੰਨਾਂ ਦਾ ਇਕੱਠਾ ਹੀ ਕਰਨਾ ਜੀ।
ਤੂੰ ਇਕੱਠਿਆਂ ਦੇ ਲਾ ਦੇ।
ਤੂੰ ਇਕੱਠਿਆਂ ਦੇ ਲਾ ਦੇ ਫੋਟੋ।
ਬਾਰਾਂ ਹਜ਼ਾਰ ਰੁਪਏ ਦਾ ਇਕੱਠਾ।
ਹਾਂਜੀ।
ਆਪਾਂ ਗੱਲ ਕਰਨੀ ਹੈ ਨਾ ਸਹੀ।
ਹਾਂ ਸਹੀ ਕਰ।
ਨਾ ਯਾਰ।
ਦੱਸ ਵੀ ਦੱਸ।
ਰੁਪਿਆ ਲੈ ਯਾਰ।
ਬਾਈ ਯਾਰ ਸਾਈਡ ਤੇ ਹੋ ਜਾ, ਇੱਧਰਲੇ ਪਾਸੇ।
ਕਰਦਾ ਦੂਜਾ ਕੁੱਤੀ ਜਿਹੜਾ ਪਹਿਲਾਂ ਲਾ ਕਹਿੰਦਾ ਮੈਂ ਕਰਨ ਲੱਗਾ।
ਕੀ ਬਸ ਬੋਗੇ ਪਰੇ ਹੋ ਜਾ।
ਪਹਿਲਾਂ ਇਹਨੂੰ ਕਰਨ ਦੇ ਯਾਰ।
ਹਾਂ ਦੱਸੋ, ਕੋਈ ਨਹੀਂ ਕੋਲੇ ਹੀ ਆ, ਪੜ ਲੈ।
ਚੱਲ ਦੱਸਦਾ।
ਮੈਂ ਬੋਲਣਾ।
ਦੱਸੋ ਕਿੰਨਾ ਜੀ, ਦੱਸੋ ਚੰਗਾ ਦਾ ਜੀ। ਨਾ ਜੀ ਨਾ, ਤਿੰਨ ਹਜ਼ਾਰ ਆਪਾਂ ਨਾ ਵੇਚਣਾ ਨਹੀਂ, ਕੱਲਾ ਕੱਲਾ ਸਿੰਗਲ ਵੇਚਣਾ ਨਹੀਂ। ਜੇ ਤੁਸੀਂ ਕਹਿੰਦੇ ਆ ਪੰਜ ਹਜ਼ਾਰ ਰੁਪਏ ਬੱਕਰੀ ਦਾ ਲੈਣਾ ਜੇ ਜਮਾ ਲੈਣਾ ਜੀ, ਉਹ ਗੱਲ ਕੀਤੀ ਲੈਣ ਵਾਲੀ।
ਭਾਵੇਂ ਤਿੰਨੇ ਨਗ ਦੇ।
ਜੇ ਤੁਸੀਂ ਕਹਿੰਦੇ ਵਿੱਚ ਜੇ ਅੱਡੋ ਅੱਡੀ ਗੱਲ ਕੀਤੀ ਤੁਸੀਂ ਪਹਿਲਾਂ, ਤੁਸੀਂ ਇਹ ਗੱਲ, ਮੈਂ ਤਿੰਨਾਂ ਨਗਾਂ ਦਾ ਵੀਹ ਹਜ਼ਾਰ ਰੁਪਏ ਮੰਗਿਆ, ਤਿੰਨਾਂ ਨਗਾਂ ਦਾ ਹੀ।
ਇੱਧਰ ਨੂੰ ਹੋ ਜਾ ਮਾੜਾ, ਇੱਧਰ ਨੂੰ।
ਤਿੰਨਾਂ ਤੋਂ ਬਾਰਾਂ ਲੱਖ।
ਮੇਰੇ ਨੂੰ ਭਾਵੇਂ ਤੁਹਾਡੀਆਂ ਪੰਜਾਹ ਦੀਆਂ ਵੀ।
ਤੂੰ ਦੱਸ ਕਿੰਨੇ ਲੈਣੇ ਸਹੀ, ਮੈਂ ਗੱਲ ਕਰ।
ਹੈਂ? ਮੈਂ ਵੀਹ ਹਜ਼ਾਰ ਰੁਪਏ ਲੈਣਾ ਜੀ ਤਿੰਨਾਂ ਦਾ।
ਲੈ ਵੀਹ ਤਾਂ ਮੰਗੀ ਜਾਂਦਾ, ਵੀਹ ਲੈਣਾ।
ਤੇ ਵੀਹ ਲੈਣਾ ਜੀ।
ਨਹੀਂ ਮਾੜਾ ਜਾਇਜ਼ ਵੀ ਦੱਸੋ ਨਾ ਵੀ ਇਦੂ ਘੱਟ ਨਹੀਂ ਦੇਣੀ।
ਮਾਨਤਾਨ ਕਰ ਦਾਂਗੇ ਜੀ।
ਤਿੰਨੇ ਦੇ।
ਨਾ ਨਾ।
ਚਲ ਆਪਾਂ ਕਿਹੜਾ ਟਾਈਮ ਖਰਾਬ।
ਗੋਪੀ ਸਾਈ ਫੜ ਯਾਰ, ਸੌਦਾ ਕਰਾ ਕਰਾ ਸੌਦਾ ਫੜ ਸਾਈ। ਇਹਨਾਂ ਨੂੰ ਲੈਣ ਜਾ ਕਿੰਨੇ ਜਗ੍ਹਾ ਦੇ ਫਾਨਾ ਨਾ ਤੁੰਨੇ।
ਲੈ ਫੜ।
ਦੱਸੋ ਵੀਰੇ।
ਉਹ
ਫੜ ਤਾਂ ਲੈ।
ਚੌਦਾਂ ਹਜ਼ਾਰ ਦੇ ਹੋ ਗਏ।
ਨਹੀਂ।
ਪਾ ਦੇ।
ਉਹ ਛੋਟੂ
ਦੇ ਦੇ ਬਾਈ।
ਸਹੀ ਆ।
ਉਹ ਨਹੀਂ ਵੀਰੇ, ਨਹੀਂ ਮੰਨੀ ਦੀ।
ਗਲਤ ਨਹੀਂ, ਹੁਣ ਤੈਨੂੰ ਜਾਇਜ਼ ਪਈ ਜਾਂਦੇ ਆ।
ਸਹੀ ਗੱਲ, ਸਹੀ ਗੱਲ ਨੂੰ ਮੰਨਦਾ ਹੀ ਨਹੀਂ।
ਕਰਦੇ ਸੌਦਾ ਜਿੱਥੇ ਅੱਗੇ ਲੱਗਿਆ।
ਪੈਸੇ ਸਹੀ ਲਾ ਕੇ ਹੁਣ ਨਾ ਹੁਣ ਨਾ ਭੱਜੋ, ਬੱਖ ਬਸ ਜਾ ਕਰਕੇ ਫੜਾ ਦਿਓ।
ਬਾਈ ਮੈਂ ਥੋੜਾ ਮਾਨਦਾਨ ਵੀਹ ਹਜ਼ਾਰ ਚ ਕਰ ਦੂੰਗਾ।
ਕੀ ਮਾਨਦਾਨ?
ਮਾਨਦਾਨ ਕਰ ਦੂੰਗਾ ਜਿਹੜਾ ਮਾਨਦਾਨ ਕਰ ਦੂੰਗਾ, ਹਜ਼ਾਰ ਪੰਜ ਸੌ ਕਰ ਦਾਂਗੇ ਬਾਈ।
ਦੱਸ। ਹਜ਼ਾਰ ਪੰਜ ਸੌ ਨੂੰ ਤੂੰ ਸਿੱਧਾ ਦੱਸ ਵੀ ਦੇਣੇ ਇੰਨੇ ਦੇ।
ਦਸ ਤਾਂ ਵੀਹ ਹਜ਼ਾਰ ਦੇ ਦੇਣੇ ਆ ਬਾਈ, ਹੋਰ ਕੋਈ ਦੱਸਾਂ ਯਾਰ ਤੁਹਾਨੂੰ ਹੋਰ।
ਵੀਹ ਦਾ ਬੋਲੀ ਜਾਂਦਾ ਫਿਰ।
ਤੇ ਵੀਹ ਹਜ਼ਾਰ ਰੁਪਏ
ਕਰ ਜੱਗੇ ਯਾਰ ਫਿਰ।
ਸਾਢੇ ਚੌਦਾਂ ਹਜ਼ਾਰ ਦੇ ਦੇ ਯਾਰ। ਨਹੀਂ ਯਾਰ।
ਹੈਲੋ।
ਫਿਰ ਛੋਟੂ ਵਾਲੀ ਨਾ ਕਰ ਯਾਰ ਬਾਈ ਯਾਰ। ਉਹ ਨਹੀਂ ਅੜੀ ਨਹੀਂ ਬਾਈ, ਅੜੀ ਨਹੀਂ ਭਰਾ, ਅੜੀ ਨਹੀਂ ਯਾਰ, ਅੜੀ ਕਾਦੀ ਆ ਇੰਨੇ ਦਾ ਨਹੀਂ। ਅੜੀ ਕਾਸ ਤੂੰ ਕਰਦਾ ਯਾਰ? ਓਏ ਅੜੀ ਨਹੀਂ ਯਾਰ।
ਅੜੀ ਵਾਲਾ ਕੰਮ ਯਾਰ, ਰੁਪਈਏ ਤੈਨੂੰ ਕੱਚੇ ਨਹੀਂ ਲਾਏ ਗਏ ਅਸੀਂ।
ਕੱਚੇ ਰੁਪਏ ਨਹੀਂ ਲਾਏ ਗਏ ਤੈਨੂੰ।
ਮੁੜ ਕੇ ਉਹਦੇ ਜ਼ਖਮ ਵੱਧ ਗਿਆ ਨਾ ਤੇ ਕੰਮ ਖਰਾਬ ਹੋ ਜੂ ਧੁਣਕ ਤਾਂ।
ਉਹ ਤਾਂ ਗੱਲ ਤੇਰੀ ਮੰਨਦਾ, ਪਰ ਉਹ ਆਪਾਂ ਇੰਨਾ ਉਹ ਜਮਾ ਮੈਂ
ਬਾਈ ਯਾਰ ਕੋਈ ਕੋਹ ਆਖੀ ਜਾਵੇ ਆਹ ਕਿੰਨੇ ਦਿਨ ਰਹਿ ਗਿਆ, ਮਹੀਨਾ ਉਹਨੇ ਦਿਨ ਹੀ ਆ।
ਕਹਿੰਦੇ ਘਰ ਦੇ
ਯਾਰ ਆ ਬੱਕਰਾ
ਇਹ ਕਿਸੇ ਨੇ ਪੁੱਛਣੇ ਨਹੀਂ, ਜਦੋਂ ਪੋਹ ਚੜ ਗਿਆ ਸ਼ਹੀਦੀ ਦਿਹਾੜੇ ਚੱਲ ਪੈਣਗੇ।
ਪਤਾ ਲੱਗੇ ਵੀ ਕੀ ਪੱਟੀ ਦਾ ਹੁਣ ਪੈਂਦੀ ਨਾਲ।
ਲਓ ਵੀ ਆ ਗਿਆਨੀ ਕੋਲੇ ਆ ਬੱਕਰੀ ਭੁੱਟੋ ਲੈਣ ਵਾਲਾ। ਗਿਆਨੀ ਦੱਸ ਵੀ ਕਿੰਨੇ ਪੈਸੇ?
ਛੇ ਦੀ ਪਾ ਲੈ ਯਾਰ।
ਨਾ ਭਰਾਵਾ।
ਚੱਲ ਬਿਆਸੀ ਦੀ ਪਾ।
ਉੱਥੇ ਚੱਲ, ਉਹ ਉੱਥੇ ਚੱਲ, ਉੱਥੇ ਉੱਥੇ ਲੈ ਨੇੜੇ ਕਰ ਇਹਨੂੰ, ਪਰ ਇਹਨੂੰ ਰੱਖ ਮੂੰਹ।
ਇੱਧਰ ਨੂੰ ਕਰ, ਐ ਨੂੰ ਹੋ ਜਾ। ਲਿਖਾਈ ਤੇਰੀ ਪੂਰੇ ਚਾਰ ਹਜ਼ਾਰ ਦੀ ਹੋ ਗਈ।
ਨਹੀਂ ਹੋਣੀ।
ਜਾ ਚੁੱਪ ਕਰਕੇ ਪਾਲਾ।
ਉਹ ਨਹੀਂ ਹੋਣੀ ਆ ਬਾਈ, ਪੰਜ ਹਜ਼ਾਰ।
ਜਾ ਯਾਰ।
ਓ ਯਾਰ ਹੋ ਗਈ ਬਾਟੀ ਗੱਲ।
ਤੇਰੀ ਮਨੇ
ਲੋੜ ਦੀ ਜੱਟਾਂ
ਉਹ ਨੋਟ ਹੀ ਜੱਖਣਾ ਕੱਢੀ ਇਹਨਾਂ ਤੂੰ ਦਹਾਂ ਦਾ ਬਣਾਈ ਨਾ ਲੈ ਫੜ, ਚਾਰ ਦੀ ਹੋ ਗਈ।
ਨਹੀਂ ਹੋਣੀ।
ਉਹ ਆਪੋ ਆਪਣੀ ਹੋ ਗਈ ਲਿਖਾਈ।
ਹੋ ਗਈ ਆਪੋ ਆਪਣੀ ਲਿਖਾਈ ਯਾਰ, ਜਾ ਪਟ ਹੋ ਗਈ ਯਾਰ।
ਚੱਕ, ਮੈਂ ਤੈਨੂੰ ਆਖਿਆ ਨਾ ਗਿਆਨੀ ਮੰਨ ਜੂਗਾ।
ਹੋਰ ਬੋਣੀ।
ਗਿਆਨੀ ਬੰਦਾ, ਵਪਾਰ ਕੀਤਾ ਜਿਹੜੇ ਬੰਦੇ ਦਾ, ਉਹਨੂੰ ਪਤਾ ਹੁੰਦਾ ਵੀ ਮੇਰਾ ਪਸ਼ੂ। ਹਾਂ, ਦੋ ਚਾਰ ਸੌ ਬਚਿਆ ਹੋਣਾ ਇਹਦੇ ਚੋਂ, ਕਿਹੜਾ ਲੱਖ ਬਚਾ ਲਿਆ ਨੇ? ਕੋਈ ਦੋ ਚਾਰ ਸੌ ਬਚ ਗਿਆ ਹੋਣਾ।
ਤਿੰਨ ਸੌ ਹੀ ਵਧੀਆ।
ਚੱਲ ਤਿੰਨ ਸੌ।
ਲਾ ਵੀ ਆਹ ਬੱਕਰੀ ਪੂਰੇ ਚਾਰ ਹਜ਼ਾਰ ਦੀ ਹੋ ਗਈ ਆ ਕਾਟੂ ਮਾਲ ਚ। ਘੁੱਟੋ ਨੂੰ ਦਵਾਤੀ ਬਰੂ ਵਾਲੀ ਵਾਲੇ ਨੂੰ। ਤੇ ਅਗਲਾ ਸੌਦਾ ਤੁਹਾਨੂੰ ਇਸੇ ਤਰ੍ਹਾਂ ਅਸੀਂ ਦਿਖਾ ਦੇਣਾ।
ਉਹ ਕਰਨਾ ਤਾਂ
ਘੁੱਟੋ, ਪੈਸੇ ਦੇ ਦੇ ਬਈ।
ਦਿੰਨੇ ਆ ਭਰਾਵਾ ਪੈਸੇ। ਖੁੱਲੀਆਂ ਦਾ।
ਆ ਜਾ ਵੀ ਆ ਜਾ।
ਗਿਣਦੇ ਵੀ ਹਜ਼ਾਰ ਹਜ਼ਾਰ ਕਰਕੇ ਦੇਈ ਜਾਂਦਾ।
ਅਨਪੜ੍ਹ ਬੰਦੇ ਆ।
ਚਾਰ, ਠੀਕ ਆ ਬਈ, ਆਪਦੇ ਗਿਣ ਲਾ ਤੇ ਤਸੱਲੀ ਕਰ ਲਾ ਹੁਣ।
ਘਟ ਗਏ।